ਪੜ੍ਹਨਾ ਤਾਂ ਹੈਗਾ ਹੀ ਆ, ਪਰ ਹੁਣ ਕੀ ਕਰੀਏ, ਜ਼ਰੂਰੀ ਹੈ ਵੀ।
ਅੱਛਾ।
ਮਜਬੂਰੀ ਹੈ ਸਾਡੀ।
ਠੀਕ। ਝੋਨਾ ਲਾ ਰਹੇ ਹੋ, ਕਿਤੇ ਨਾ ਕਿਤੇ ਐਂ ਜੇ ਨਹੀਂ ਲੱਗਦਾ ਨੁਕਸਾਨ ਹੋ ਜਾਊਗਾ ਪੜ੍ਹਾਈ ਦਾ?
ਲੱਗਦਾ ਜੀ, ਪੜ੍ਹਾਈ ਦਾ ਨੁਕਸਾਨ ਹੋ ਰਿਹਾ, ਪੂਰਾ ਹੋ ਰਿਹਾ ਜੀ। ਸੀਜ਼ਨ ਪੂਰਾ ਕਰ ਲੈਂਦੇ, ਸ਼ਾਇਦ ਪੈਸੇ ਹੋਰ ਬਣ ਜਾਂਦੇ, ਫੀਸਾਂ ਪੂਰੀਆਂ ਹੋਣੀਆਂ ਸੀ। ਮਾਪਿਆਂ ਦਾ ਹੱਥ ਵੱਟਦਾ।
ਅੱਗੇ ਆ ਜਿਹੜਾ ਕੀ ਕਰਨ ਦਾ ਇਰਾਦਾ ਬਣਾਇਆ ਹੋਇਆ?
ਅੱਗੇ ਮੈਂ BA ਕਰਨੀ ਵੀਰੇ।
ਕਿੱਥੇ ਕਰਨੀ ਹੈ?
ਮੋਗੇ ਗੁਰੂ ਨਾਨਕ ਕਾਲਜ 'ਚ।
ਅੱਛਾ, ਮੋਗੇ ਗੁਰੂ ਨਾਨਕ ਕਾਲਜ।
ਹਾਂਜੀ।
ਉੱਥੋਂ ਦੀ ਕਾਹਤੋਂ ਸਿਲੈਕਸ਼ਨ ਕੀਤੀ? ਤੁਹਾਡੇ ਨੇੜੇ ਫਰੀਦਕੋਟ ਆ ਬਰਜਿੰਦਰਾ ਕਾਲਜ, ਇੱਥੇ ਕਿਉਂ ਨਹੀਂ ਕਰਦੇ?
ਮੇਰਾ ਮੋਗਾ ਜ਼ਿਲ੍ਹਾ ਜੀ।
ਅੱਛਾ, ਮੋਗਾ ਜ਼ਿਲ੍ਹਾ।
ਹਾਂਜੀ। ਘਰਦਿਆਂ ਦੀ ਮਜਬੂਰੀ, ਆਪਦੀ ਵੀ ਮਜਬੂਰੀ ਆਈ, ਫੀਸਾਂ ਭਰਨੀਆਂ ਵਾ, ਕਾਲਜ ਦੀ ਭਰਨੀ ਫੀਸ ਤੇ ਕੁਛ ਕੁ ਘਰਦਿਆਂ ਨੂੰ ਪੈਸੇ ਦੇਵਾਂਗੇ ਅਸੀਂ।
ਹੂੰ ਹੂੰ
ਇਸ ਕਰਕੇ ਝੋਨਾ ਤਾਂ ਲਾਉਣਾ ਹੀ ਪੈਣਾ ਜੀ।
ਜੀ।
ਹਾਂਜੀ।
ਹੈਗਾ ਜ਼ਿੰਦਗੀ ਦੇ ਵਿੱਚ ਅੱਗੇ ਕੁਝ ਸੋਚਿਆ ਹੋਵੇ ਕੋਈ ਵੀ ਆਹ ਪ੍ਰੋਫੈਸ਼ਨ ਆ ਜਿਹੜਾ ਮੈਂ ਚੁਣਾਂਗਾ?
ਮੈਂ ਲਾਅ ਕਰਨੀ ਆ ਜੀ।
ਅੱਛਾ।
ਲਾਅ, ਬਸ ਜੱਜ ਬਣਨਾ।
ਅੱਛਾ, ਲਾਅ ਕਰਕੇ ਜੱਜ ਬਣਨਾ।
ਹਾਂਜੀ।
ਠੀਕ। ਤੁਹਾਨੂੰ ਲੱਗਦਾ ਹੈਗਾ ਮਾਨ ਸਾਹਿਬ ਨੇ ਜਿਹੜੇ ਆਪਦੇ ਵਾਅਦੇ ਪੂਰੇ ਕੀਤੇ ਆ?
ਨਹੀਂ ਕੀਤੇ ਜੀ, ਨਹੀਂ ਕੀਤੇ।
ਜੀ।
ਉਹ ਬੰਦੇ ਨੇ ਲਾਰੇ ਲਾਏ ਆ, ਲੋਕਾਂ ਨੇ ਬਦਲਾਅ ਲਿਆਂਦਾ ਸੀ ਵੀ ਨਵੀਂ ਸਰਕਾਰ ਦੇਖਾਂਗੇ, ਸਾਰੀਆਂ ਸਰਕਾਰਾਂ ਵੇਖ ਲਈਆਂ, ਇਹ ਵੀ ਉਹਨਾਂ ਵਰਗਾ ਹੀ ਨਿਕਲ ਗਿਆ ਜੀ।
ਅੱਛਾ।
ਹਾਂ, ਇਹ ਬੰਦੇ ਨੇ ਵੀ ਲਾਰੇ ਲਾਏ ਆ, ਸਾਡੀ ਸੁਣੀ ਨਹੀਂ ਗਰੀਬਾਂ ਦੀ, ਸਭ ਤਕੜਿਆਂ ਨੂੰ ਦਿੱਤਾ ਇਹਨੇ ਸਭ ਕੁਛ, ਸਾਨੂੰ ਦਿੱਤਾ ਹੀ ਕੁਛ ਨਹੀਂ।
ਹੂੰ ਜੀ। ਬੱਚਿਆਂ ਦਾ ਕੋਈ ਭਵਿੱਖ ਹੈਗਾ ਪੰਜਾਬ ਦੇ ਵਿੱਚ?
ਨਹੀਂ ਜੀ, ਸਾਨੂੰ ਤਾਂ ਨਹੀਂ ਲੱਗ ਰਿਹਾ।
ਅੱਛਾ।
ਸਰਕਾਰਾਂ ਐਡੀਆਂ ਮਾੜੀਆਂ ਹੋਊਗੀਆਂ, ਜੇ ਸਰਕਾਰਾਂ ਹੀ ਕਰਨ ਤੇ ਆਹ ਹੱਲ ਨਾ ਕਰੀਏ ਸੀ, ਮਿਹਨਤ ਆ ਜਿਹੜੀ ਸੜੀ ਜਾਂਦੀ ਧੁੱਪ ਦੇ ਵਿੱਚ।
ਅੱਛਾ। ਅੱਛਾ।
ਜੇ ਬੱਚਿਆਂ ਦਾ ਸਵਾਰਨ ਕੁਛ, ਹੁਣ ਬੱਚੇ ਨੇ ਪੜ੍ਹ ਲਿਖ ਕੇ ਤੇ ਖੀਰੀ ਲਾਈ ਜਾਂਦੇ ਝੋਨਾ, ਕੀ ਕਰਨਗੇ?
ਹਾਂ ਜੀ। ਅੱਛਾ, ਮਿਹਨਤ ਤਾਂ ਕੋਈ ਵੀ ਮਾੜੀ ਨਹੀਂ ਹੁੰਦੀ। ਤੁਹਾਨੂੰ ਲੱਗਦਾ ਹੈਗਾ ਵੀ ਇਹ ਜੋ ਕੰਮ ਕਰ ਰਹੇ ਹੋ ਇਹਦਾ ਬਣਦਾ ਜੋ ਰੇਟ ਹੈਗਾ ਪੂਰਾ ਪ੍ਰੋਪਰ ਮਿਲ ਰਿਹਾ?
ਦੇਖੋ ਜੀ, ਪਿੰਡ ਲੈਵਲ 'ਤੇ ਸਾਨੂੰ ਚੱਲਣਾ ਪੈਂਦਾ ਜੀ।
ਹੂੰ। ਤੁਸੀਂ ਕੋਈ ਮਨ ਦੇ ਵਿੱਚ ਬਣਾਇਆ ਵੀ ਐਤਕੀ ਝੋਨਾ ਲਾ ਕੇ ਆਹ ਕਸ਼ਟ ਕਰਨਾ?
ਅਸੀਂ ਘਰ ਸਵਾਰਨਾ ਜੀ, ਸੋਹਣਾ ਬਣਾਉਣਾ ਘਰ ਵੀ, ਹਾਂ, ਵੀ ਆਪਦਾ ਬੱਚਿਆਂ ਦਾ ਹੋਰ ਸੋਹਣਾ ਬਣਾ ਦਈਏ, ਕੰਮ ਕਰਦੇ ਹਾਂ।
ਅੱਛਾ। ਅੱਛਾ।
ਹਾਂ, ਅਤੇ ਹਾਂ, ਪਾਇਆ ਜੀ।
ਅੱਛਾ, ਘਰ ਪਾਇਆ ਹੋਇਆ ਤੁਹਾਡਾ? ਕਿੰਨੇ ਕਮਰੇ ਆ?
ਤਿੰਨ ਕਮਰੇ ਆ ਜੀ।
ਜੀ। ਪਲਸਤਰ ਉਹ ਐਤਕੀ ਇਰਾਦਾ ਹੈਗਾ ਪਲਸਤਰ ਕਰਾ?
ਨਹੀਂ ਜੀ, ਪਲਾਸਟਰ ਨਹੀਂ ਹੈ। ਹਾਂ, ਹਾਂਜੀ ਹਾਂਜੀ, ਪੂਰਾ ਇਰਾਦਾ ਜੀ।
ਬਾਬੇ ਨਜਮੀ ਦਾ ਇਹ ਸ਼ੇਅਰ ਤੁਸੀਂ ਸਭ ਨੇ ਸੁਣਿਆ ਹੋਣਾ ਕਿ ਬੇਹਿੰਮਤੇ ਨੇ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਤੇ ਮੰਜ਼ਿਲ ਦੇ ਮੱਥੇ ਦੇ ਉੱਤੇ ਤਖਤੀ ਲੱਗਦੀ ਉਹਨਾਂ ਦੀ, ਜਿਹੜੇ ਘਰੋਂ ਬਣਾ ਕੇ ਤੁਰਦੇ ਰਸਤਾ ਆਪਣੇ ਸਫ਼ਰਾਂ ਦਾ। ਇਸ ਟਾਈਮ ਝੋਨੇ ਦਾ ਸੀਜ਼ਨ ਆ ਜਿਹੜਾ ਪੂਰਨ ਤੌਰ ਦੇ ਉੱਤੇ ਜੋਰਾਂ ਸ਼ੋਰਾਂ ਤੇ ਆ। ਮਸਾਂ ਹੋਰ 20 ਕੁ ਦਿਨ ਹੋ ਗਏ ਤੇ 20 ਕੁ ਦਿਨ ਆ ਜਿਹੜਾ ਝੋਨਾ ਹੋਰ ਕੱਟੂਗਾ।
ਪਰ ਤੁਹਾਨੂੰ ਦੱਸ ਦਈਏ ਕਿ ਹੁਣ ਉਹ ਟਾਈਮ ਵੀ ਆ ਗਿਆ ਜਦੋਂ ਬਹੁਤ ਸਾਰੇ ਅਧਿਆਪਕਾਂ ਦੇ ਦਿਲ ਆ ਜਿਹੜੇ ਉਹ ਕੰਬ ਜੇ ਰਹੇ ਹੈਗੇ ਆ, ਕਿਉਂਕਿ ਪਰਸੋਂ ਆ ਜਿਹੜਾ ਸਕੂਲ ਲੱਗ ਜਾਣਾ। ਜਿਹੜੇ ਸ਼ਿਮਲਾ ਮਨਾਲੀ ਘੁੰਮਣ ਗਏ ਸੀਗੇ, ਉਹਨਾਂ ਨੂੰ ਇਹ ਲੱਗਦਾ ਹੈਗਾ ਕਿ ਹੁਣ ਦੁਬਾਰਾ ਤੋਂ ਫੇਰ ਆ ਜਿਹੜੀ ਡਿਊਟੀ ਆ ਉਹ ਕਰਨੀ ਪਊਗੀ। ਜ਼ਿਆਦਾਤਰ ਅਧਿਆਪਕਾਂ ਦਾ ਨਹੀਂਗਾ, ਪਰ ਕੁਛ ਕੁ ਅਧਿਆਪਕਾਂ ਦੇ ਮਨ ਦੇ ਵਿੱਚ ਜਿਹੜੀ ਇਹ ਗੱਲ ਆ ਘੁੰਮ ਰਹੀ ਹੈਗੀ ਆ। ਪਰ ਦੂਜੇ ਪਾਸੇ ਦੇਖੀਏ ਤਾਂ ਬਹੁਤ ਸਾਰੇ ਜੋ ਸਰਕਾਰੀ ਸਕੂਲਾਂ ਦੇ ਵਿੱਚ ਬੱਚੇ ਪੜ੍ਹਦੇ ਹੈਗੇ ਆ, ਉਹਨਾਂ ਦੇ ਦਿਲ ਦੇ ਵਿੱਚ ਇਹ ਵੀ ਹੈਗਾ ਕਿ ਅੱਧਾ ਕੁ ਝੋਨਾ ਤਾਂ ਲਾ ਲਿਆ, ਪਰ ਆਹ ਥੋੜ੍ਹੇ ਦਿਨ ਰਹਿ ਗਏ, 10 ਕੁ ਦਿਨ ਹੋਰ ਲੱਗ ਜਾਂਦੇ, ਸੀਜ਼ਨ ਪੂਰਾ ਹੋ ਜਾਂਦਾ ਤਾਂ ਫੀਸ ਦੇ ਪੈਸੇ ਆ ਜਿਹੜੇ ਥੋੜ੍ਹੇ ਚੰਗੀ ਤਰ੍ਹਾਂ ਜੁੜ ਜਾਂਦੇ। ਇਹਨਾਂ ਝੋਨੇ ਦੇ ਵਾਹਣਾਂ ਦੇ ਵਿੱਚ ਜਿੱਥੇ ਵੱਡੇ ਪੱਧਰ ਦੇ ਉੱਤੇ ਅਨਪੜ੍ਹ ਤਬਕਾ ਹੈਗਾ, ਉੱਥੇ ਬਹੁਤ ਵੱਡੇ ਪੱਧਰ ਦੇ ਉੱਤੇ ਕੁਛ ਕੁ ਡਿਗਰੀ ਹੋਲਡਰ ਵੀ ਆ ਜਿਹੜੇ ਇਹਨਾਂ ਵਾਹਣਾਂ ਦੇ ਵਿੱਚ ਕੋਡੇ ਹੋ ਕੇ ਆ ਜਿਹੜੇ ਝੋਨਾ ਲਾ ਰਹੇ ਹੈਗੇ ਆ। ਪਰ ਅੱਜ ਦੀ ਇਸ ਵੀਡੀਓ ਦਾ ਮਕਸਦ ਅਜਿਹੇ ਵਿਦਿਆਰਥੀ ਤਬਕੇ ਦੇ ਨਾਲ ਤੁਹਾਨੂੰ ਰੂਬਰੂ ਕਰਾਉਣਾ ਹੈਗਾ ਜਿਹੜੇ ਕਿਤੇ ਨਾ ਕਿਤੇ ਆਪਦੇ ਫੀਸਾਂ ਦੇ ਓੜ ਪੋੜ ਦੇ ਵਿੱਚ ਲੱਗੇ ਹੋਏ ਆ। ਪਹਿਲਾਂ ਤਾਂ ਇਹਨਾਂ ਦਾ ਸਾਰਿਆਂ ਦਾ ਆਪਾਂ ਧੰਨਵਾਦ ਕਰਦੇ ਹਾਂ ਕਿਉਂਕਿ ਸਮਾਂ ਸਾਨੂੰ ਦਿੱਤਾ, ਬਹੁਤ ਕੀਮਤੀ ਸਮਾਂ ਹੈਗਾ। ਆਪਾਂ ਇਹਨਾਂ ਦੇ ਨਾਲ, ਬੱਚਿਆਂ ਦੇ ਨਾਲ ਗੱਲਬਾਤ ਕਰਾਂਗੇ। ਇੱਧਰਲੀ ਸਾਈਡ ਤੋਂ ਸ਼ੁਰੂ ਕਰਾਂਗੇ ਬੱਚਿਆਂ ਤੋਂ। ਸਤਿ ਸ਼੍ਰੀ ਅਕਾਲ ਗੁੱਡੀ, ਕੀ ਨਾਮ ਆ ਜੀ?
ਮੇਰਾ ਨਾਮ ਖੁਸ਼ਦੀਪ ਕੌਰ ਹੈ।
ਜੀ ਅੱਛਾ, ਇਹ ਦੱਸਿਓ ਖੁਸ਼ਦੀਪ, ਕਿਹੜੀ ਕਲਾਸ 'ਚ ਪੜ੍ਹਦੇ ਹੋ ਤੁਸੀਂ?
ਮੈਂ 12ਵੀਂ ਚ ਪੜ੍ਹਦੀ ਹਾਂ।
ਅੱਛਾ, 12ਵੀਂ ਦੇ ਵਿੱਚ ਹੁਣ ਤੀਕ ਆ ਜਿਹੜਾ ਇਹ ਤੁਹਾਡਾ ਕਿੰਨਵਾਂ ਸੀਜ਼ਨ ਆ?
ਮੇਰਾ ਦੂਜਾ ਸੀਜ਼ਨ ਹੋ ਗਿਆ।
ਅੱਛਾ, ਠੀਕ ਹੈ। ਅੱਛਾ, ਇਸ ਤੋਂ ਅੱਗੇ ਪੜ੍ਹਨ ਦਾ ਹੈਗਾ ਕੋਈ ਮਨ?
ਪੜ੍ਹਨਾ ਤਾਂ ਹੈਗਾ ਹੀ ਆ, ਪਰ ਹੁਣ ਕੀ ਕਰੀਏ, ਜ਼ਰੂਰੀ ਹੈ ਵੀ।
ਅੱਛਾ।
ਮਜਬੂਰੀ ਹੈ ਸਾਡੀ।
ਠੀਕ ਹੈ। ਅੱਛਾ, ਤੁਹਾਡਾ ਕਿੰਨਵਾਂ ਸੀਜ਼ਨ ਹੈ, ਕਿਹੜੀ ਕਲਾਸ ਹੈ ਗੁੱਡੀ ਤੁਹਾਡੀ?
ਮੇਰਾ ਪਹਿਲਾ ਸੀਜ਼ਨ ਹੈ ਜੀ, ਮੈਂ ਪਲੱਸ 1 ਕਲਾਸ 'ਚ ਪੜ੍ਹਦੀ ਹਾਂ।
ਅੱਛਾ, ਕਿਹੜੇ ਕਿਹੜੇ ਵਿਸ਼ੇ ਪੜ੍ਹਦੇ ਹੋ ਤੁਸੀਂ?
ਮੇਰੇ ਹਿਸਟਰੀ, ਹੋਮ ਸਾਇੰਸ ਤੇ ਪੋਲੀਟੀਕਲ ਸਾਇੰਸ।
ਅੱਛਾ, ਰਾਜਨੀਤੀ ਸ਼ਾਸਤਰ ਦੇ ਵਿੱਚ ਵੀ ਹੈਗਾ ਹੈ?
ਹਾਂਜੀ।
ਠੀਕ ਹੈ। ਅੱਛਾ, ਝੋਨਾ ਲਾ ਰਹੇ ਹੋ, ਕਿਤੇ ਨਾ ਕਿਤੇ ਐਂ ਜੇ ਨਹੀਂ ਲੱਗਦਾ ਨੁਕਸਾਨ ਹੋ ਜਾਊਗਾ ਪੜ੍ਹਾਈ ਦਾ?
ਲੱਗਦਾ ਜੀ, ਪੜ੍ਹਾਈ ਦਾ ਨੁਕਸਾਨ ਹੋ ਰਿਹਾ, ਪੂਰਾ ਹੋ ਰਿਹਾ।
ਅੱਛਾ, ਆ ਹੁਣ ਛੁੱਟੀਆਂ ਖਤਮ ਹੋ ਜਾਣੀਆਂ, ਦੁਬਾਰਾ ਤੋਂ ਫੇਰ ਆ ਜਿਹੜਾ ਸਕੂਲ ਜਾਣਾ ਪੈਣਾ, ਕਿਤੇ ਨਾ ਕਿਤੇ ਐਂ ਜੇ ਨਹੀਂ ਮਨ ਦੇ ਵਿੱਚ ਵੀ ਸੀਜ਼ਨ ਪੂਰਾ ਕਰ ਲੈਂਦੇ ਕਿਤੇ?
ਲੱਗਦਾ ਜੀ, ਸੀਜ਼ਨ ਪੂਰਾ ਕਰ ਲੈਂਦੇ, ਸ਼ਾਇਦ ਪੈਸੇ ਹੋਰ ਬਣ ਜਾਂਦੇ, ਫੀਸਾਂ ਪੂਰੀਆਂ ਹੋਣੀਆਂ ਸੀ। ਮਾਪਿਆਂ ਦਾ ਹੱਥ ਵੱਟਦਾ।
ਹੂੰ ਜੀ। ਅੱਛਾ ਬਾਈ ਜੀ, ਤੁਸੀਂ ਕਿਹੜੀ ਕਲਾਸ ਦੇ ਵਿੱਚ ਪੜ੍ਹਦੇ?
ਮੈਂ ਪਲੱਸ 2 ਕਲੀਅਰ ਕਰ ਲਈ ਆ ਵੀਰੇ।
ਅੱਛਾ।
ਅੱਗੇ BA ਕਰੂੰਗਾ ਹੁਣ।
ਹੂੰ। ਅੱਛਾ ਬਾਈ ਜੀ, ਅੱਗੇ BA ਦੇ ਵਿੱਚ ਪਲੱਸ 2 ਦੇ ਵਿੱਚ ਕਿਹੜੇ ਕਿਹੜੇ ਵਿਸ਼ੇ ਰੱਖੇ ਤੁਸੀਂ?
ਪਲੱਸ 2 ਦੇ ਵਿੱਚ ਮੇਰੀ ਸੀ IT C, history ਸੀ।
ਅੱਛਾ।
ਆਪਣੇ ਹੋਰ ਸਾਰੇ ਸਬਜੈਕਟ ਹੁੰਦੇ ਜਿਹੜੇ।
ਜੀ।
ਹਾਂਜੀ।
ਅੱਛਾ ਬਾਈ ਜੀ, ਇਹ ਦੱਸਿਓ ਕਿ ਅੱਗੇ ਆ ਜਿਹੜਾ ਕੀ ਕਰਨ ਦਾ ਇਰਾਦਾ ਬਣਾਇਆ ਹੋਇਆ?
ਅੱਗੇ ਮੈਂ BA ਕਰਨੀ ਵੀਰੇ।
ਕਿੱਥੇ ਕਰਨੀ ਹੈ?
ਮੋਗੇ ਗੁਰੂ ਨਾਨਕ ਕਾਲਜ।
ਅੱਛਾ, ਮੋਗੇ ਗੁਰੂ ਨਾਨਕ ਕਾਲਜ।
ਹਾਂਜੀ।
ਉੱਥੋਂ ਦੀ ਕਾਹਤੋਂ ਸਿਲੈਕਸ਼ਨ ਕੀਤੀ? ਤੁਹਾਡੇ ਨੇੜੇ ਫਰੀਦਕੋਟ ਆ ਬਰਜਿੰਦਰਾ ਕਾਲਜ, ਇੱਥੇ ਕਿਉਂ ਨਹੀਂ ਕਰਦੇ?
ਮੇਰਾ ਮੋਗੇ ਜ਼ਿਲ੍ਹਾ ਜੀ।
ਅੱਛਾ, ਮੋਗਾ ਜ਼ਿਲ੍ਹਾ।
ਹਾਂਜੀ।
ਅੱਛਾ, ਤੇ ਇੱਥੇ ਫਿਰ ਆਹ ਤਾਂ ਫਰੀਦਕੋਟ ਜ਼ਿਲ੍ਹਾ, ਇੱਥੇ ਰਿਸ਼ਤੇਦਾਰੀ ਕੋਈ?
ਹਾਂਜੀ, ਰਿਸ਼ਤੇਦਾਰੀ ਹੈ ਜੀ, ਮੇਰੀ ਮਾਸੀ ਦਾ ਪਿੰਡ ਹੈ ਜੀ।
ਅੱਛਾ, ਤੁਹਾਡੀ ਮਾਸੀ ਦਾ ਪਿੰਡ ਆ।
ਹਾਂਜੀ।
ਅੱਛਾ, ਮਾਸੀ ਕੋਲੇ ਆਏ ਹੋ ਝੋਨਾ ਲਾਉਣ।
ਹਾਂਜੀ।
ਕਿਤੇ ਨਾ ਕਿਤੇ ਐਂ ਨਹੀਂ ਲੱਗਦਾ ਵੀ ਮਾਸੀ ਸਾਰੀ ਦਿਹਾੜੀ ਔਖਾ ਕਰਦੀ ਹੈ?
ਨਹੀਂ, ਇਹ ਘਰਦਿਆਂ ਦੀ ਮਜਬੂਰੀ, ਆਪਦੀ ਵੀ ਮਜਬੂਰੀ ਆ ਜੀ, ਫੀਸਾਂ ਭਰਨੀਆਂ ਵਾ, ਕਾਲਜ ਦੀ ਭਰਨੀ ਫੀਸ ਤੇ ਕੁਛ ਕੁ ਘਰਦਿਆਂ ਨੂੰ ਪੈਸੇ ਦੇਵਾਂਗੇ ਅਸੀਂ।
ਹੂੰ ਹੂੰ
ਇਸ ਕਰਕੇ ਝੋਨਾ ਤਾਂ ਲਾਉਣਾ ਹੀ ਪੈਣਾ ਜੀ।
ਜੀ।
ਹਾਂਜੀ।
ਅੱਛਾ ਬਈ, ਲਗਾਤਾਰ ਮਿਹਨਤ ਕਰਦਾ ਤਬਕਾ ਹਨਾ, ਪਿਛਲੇ ਦਿਨ ਨਾ ਇੱਕ ਨੀਟ ਦਾ ਪੇਪਰ ਹੈਗਾ, ਉਹਦੇ ਨਾਲ ਨਾ ਡਾਕਟਰੀ ਖਿੱਤੇ ਦੇ ਵਿੱਚ ਜਿਹੜੇ ਬੰਦੇ ਨੂੰ ਦਾਖਲਾ ਮਿਲਦਾ ਹੈਗਾ MBBS ਦੇ ਵਿੱਚ, ਪੇਪਰਾਂ ਦੇ ਵਿੱਚ ਬਹੁਤ ਵੱਡਾ ਫਰਾਡ ਹੋ ਗਿਆ।
ਹਾਂਜੀ। ਹਾਂਜੀ।
ਜਦੋਂ ਇਸ ਤਰੀਕੇ ਦੇ ਨਾਲ ਪੇਪਰਾਂ ਦੇ ਵਿੱਚ ਫਰਾਡ ਹੋ ਜਾਂਦਾ ਹੈਗਾ, ਕਿਤੇ ਨਾ ਕਿਤੇ ਧੱਕਾ ਹੋ ਜਾਂਦਾ ਵਿਦਿਆਰਥੀਆਂ ਨਾਲ।
ਹਾਂਜੀ।
ਕਿਵੇਂ ਤੁਸੀਂ ਦੇਖਦੇ ਹੋ ਇਸ ਮਾਮਲੇ ਨੂੰ?
ਇਸ ਮਾਮਲੇ ਨੂੰ ਅਸੀਂ ਵੇਖੋ, ਆਪਾਂ ਕਹਿ ਸਕਦੇ ਹਾਂ ਇਹ ਤਾਂ ਹੋ ਤਾਂ ਧੱਕਾ ਹੀ ਰਿਹਾ ਵਾ ਸਾਡੇ ਨਾਲ, ਸਾਰੇ ਸਟੂਡੈਂਟ ਨਾਲ, ਪਰ ਕੀ ਕਰੀਏ ਹੁਣ, ਉਹਨਾਂ ਦੀ ਮਰਜ਼ੀ ਚੱਲਣੀ ਆ ਜਿਹੜੇ ਫਰੋਡ ਕਰਦੇ ਆ।
ਹੂੰ ਹੂੰ ਜੀ
ਬਾਕੀ ਤਾਂ ਹੁਣ ਕੁਛ ਕਹਿ ਨਹੀਂ ਸਕਦੇ, ਉਹਨਾਂ ਦੀ ਮਰਜ਼ੀ ਚੱਲਣੀ।
ਜੀ। ਅੱਛਾ ਬਾਈ ਜੀ, ਕੀ ਅੱਗੇ ਕੀ BA ਤੋਂ ਬਾਅਦ ਆ ਜਿਹੜਾ ਦਿਲ ਦੇ ਵਿੱਚ ਇੱਕ ਤਮੰਨਾ ਹੁੰਦੀ ਹੈ ਵੀ ਆਪਾਂ ਫਲਾਨੀ ਡਿਗਰੀ ਕਰਕੇ ਆ ਜਿਹੜਾ, ਜਿਵੇਂ ਮੰਨ ਲਾ ਵੀ ਹੁਣ ਮੈਂ BEd ਕੀਤੀ ਹੈ, ਮੇਰੇ ਦਿਲ ਦੀ ਤਮੰਨਾ ਸੀ ਮੈਂ ਅਧਿਆਪਕ ਬਣੂੰਗਾ, ਪਰ ਉਹ ਗੱਲ ਵੱਖਰੀ, ਮੈਂ ਪੱਤਰਕਾਰ ਬਣ ਗਿਆ।
ਹਾਂਜੀ।
ਤੁਹਾਡੇ ਮਨ ਦੇ ਵਿੱਚ ਕੀ ਹੈਗੀ ਆ ਰੀਝ ਵੀ ਕੀ ਕਰਨਾ ਹੈਗਾ ਅੱਗੇ?
ਮੈਂ ਅੱਗੇ ਫਿਲਹਾਲ ਤਾਂ ਜੀ BA ਕਰੂੰਗਾ, ਉਸ ਤੋਂ ਅੱਗੇ ਸੋਚਾਂਗੇ ਕੀ ਬਣਨਾ।
ਅੱਛਾ ਅੱਛਾ, ਦਿਲ ਦੇ ਵਿੱਚ ਕਦੇ ਆਇਆ ਨਹੀਂ ਆਇਆ ਕੋਈ ਪ੍ਰੋਫੈਸ਼ਨ ਨਹੀਂ ਆਇਆਗਾ ਮੈਂ ਡਾਕਟਰ, ਇੰਜੀਨੀਅਰ ਕੁਛ ਨਾ ਕੁਛ ਬਣਨਾ ਹੋ?
ਹਾਂਜੀ। ਇਸ ਤਰ੍ਹਾਂ ਦਾ ਤਾਂ ਕੁਛ ਨਹੀਂ ਗਾ ਜੀ, ਆਪਣਾ ਪੋਲੀਟੀਕਲ 'ਤੇ ਹੀ ਆਪਣਾ ਵੀ।
ਅੱਛਾ, ਪੋਲੀਟਿਕਸ ਦੇ ਵਿੱਚ ਹੀ ਹੈ।
ਹਾਂਜੀ। ਹਾਂਜੀ।
ਅੱਛਾ, ਰਾਜਨੀਤੀ ਕਰੋਗੇ?
ਹਾਂਜੀ।
ਜੀ।
ਠੀਕ।
ਅੱਛਾ ਗੁੱਡੀ, ਤੁਸੀਂ ਕੀ ਸੋਚਿਆ ਹੈਗਾ ਕੀ ਬਣਨਾ ਹੈਗਾ ਜ਼ਿੰਦਗੀ ਦੇ ਵਿੱਚ ਅੱਗੇ? ਕੁਛ ਸੋਚਿਆ ਹੋਵੇ ਕੋਈ ਵੀ ਆਹ ਪ੍ਰੋਫੈਸ਼ਨ ਆ ਜਿਹੜਾ ਮੈਂ ਚੁਣਾਂਗਾ?
ਮੈਂ ਲਾਅ ਕਰਨੀ ਆ ਜੀ।
ਅੱਛਾ
ਲਾਅ, ਬਸ ਜੱਜ ਬਣਨਾ।
ਅੱਛਾ, ਲਾਅ ਕਰਕੇ ਜੱਜ ਬਣਨਾ, ਠੀਕ ਹੈ।
ਹਾਂਜੀ।
ਅੱਛਾ ਤੁਸੀਂ ਗੁੱਡੀ, ਤੁਸੀਂ ਕੀ ਸੋਚਿਆ ਹੈਗਾ ਕੀ ਬਣਨਾ ਹੈਗਾ ਪੜ੍ਹ ਲਿਖ ਕੇ?
ਮੈਂ ਅਧਿਆਪਕ ਸੋਚਿਆ ਸੀਗਾ ਅਤੇ ਸੋਚ ਵੀ ਰਹੀ ਹਾਂ ਹੁਣ ਵੀ ਬਣਨ ਬਾਰੇ।
ਹਾਂ। ਅੱਛਾ ਅੱਛਾ, ਤੁਹਾਨੂੰ ਲੱਗਦਾ ਹੈਗਾ, ਇਮਾਨਦਾਰੀ ਨਾਲ ਦੱਸਿਓ ਜੇ, ਜਦੋਂ ਕਈ ਵਾਰੀ ਨਾ ਹੁਣ ਖਬਰਾਂ ਆਉਂਦੀਆਂ ਹੈਗੀਆਂ ਵੀ ਡਿਗਰੀਆਂ ਕਰ ਕਰਕੇ ਆ ਜਿਹੜੇ ਉਹ ਕੁੱਟ ਪੈਂਦੀ ਹੈਗੀ ਆ ਬਹੁਤ ਸਾਰੇ ਅਧਿਆਪਕਾਂ ਦੇ ਉੱਤੇ, ਜਦੋਂ ਜਦੋਂ ਇਸ ਤਰੀਕੇ ਦੇ ਨਾਲ ਇੰਨੀ ਮਿਹਨਤ ਕਰਕੇ ਪੜ੍ਹਿਆ ਹੋਵੇ, ਮਿਹਨਤ ਕੀਤਾ ਕੰਮ ਨਾ ਆਵੇ, ਉਦੋਂ ਕਿਵੇਂ ਜੇ ਲੱਗਦਾ ਹੋਊਗਾ ਉਹਨਾਂ ਬੰਦਿਆਂ ਨੂੰ, ਕਿਵੇਂ ਲੱਗਦਾ ਹੋਊਗਾ? ਤੁਸੀਂ ਉਹਨਾਂ ਬਾਰੇ ਕੀ ਸੋਚਦੇ ਹੋ?
ਮਾੜਾ ਹੀ ਹੁੰਦਾ ਸਾਰਿਆਂ ਨਾਲ, ਧੱਕਾ ਹੀ ਹੋ ਰਿਹਾ, ਹੁਣ ਸਾਡੇ ਨਾਲ ਵੀ ਧੱਕਾ ਹੀ ਹੋ ਰਿਹਾ ਇੱਕ ਹਿਸਾਬ ਨਾਲ ਤਾਂ।
ਹੂੰ ਜੀ
ਗਰੀਬੀ ਹੈ, ਪਰ ਅੱਗੇ ਹੁਣ ਗਰੀਬੀ ਵਿੱਚ ਤਾਂ ਕੁਝ ਕਰਨਾ ਹੀ ਪੈਂਦਾ।
ਜੀ। ਸੋ ਸਾਡੇ ਨਾਲ ਜੋ ਇਸ ਟੋਲੀ ਦੇ ਮੁਖੀ ਹੈਗੇ, ਆਪਾਂ ਉਹਨਾਂ ਦੇ ਨਾਲ ਵੀ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅੱਛਾ ਅੰਕਲ ਜੀ, ਬੱਚਿਆਂ ਦੀਆਂ ਆਪਣੀਆਂ ਆਪਣੀਆਂ ਡਿਮਾਂਡਾਂ ਹੈਗੀਆਂ ਹਨਾ, ਤੁਸੀਂ ਇਸ ਕਿੱਤੇ ਦੇ ਵਿੱਚ ਜਿਹੜੀ ਉਮਰ ਬਿਤਾ ਦਿੱਤੀ ਹੈਗੀ ਆ ਮਜ਼ਦੂਰੀ ਕਰਦਿਆਂ, ਤੁਹਾਨੂੰ ਲੱਗਦਾ ਹੈਗਾ ਕਿ ਤਰ੍ਹਾਂ ਤਰ੍ਹਾਂ ਦੀਆਂ ਸਰਕਾਰਾਂ ਆਉਂਦੀਆਂ ਹੈਗੀਆਂ, ਬਦਲਦੀਆਂ ਰਹੀਆਂ ਹੈਗੀਆਂ, ਕੋਈ ਮਜ਼ਦੂਰਾਂ ਦੀ ਜ਼ਿੰਦਗੀ ਦੇ ਵਿੱਚ ਕਦੇ ਬਦਲਾਵ ਦੇਖਿਆ ਹੈਗਾ ਕਿਸੇ ਸਰਕਾਰ ਨੇ ਕੀਤਾ?
ਹਾਂਜੀ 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 ਹਾਂਜੀ। ਨਹੀਂ ਕੀਤਾ ਜੀ।
ਜੀ।
ਕਰਨਾ ਚਾਹੀਦਾ ਗਰੀਬਾਂ 'ਤੇ ਤਾਂ ਸਾਡਾ ਵੀ ਜੀਅ ਕਰਦਾ ਨੇ ਬੱਚਿਆਂ ਨੂੰ ਬਾਹਰ ਕੱਢ ਕੇ ਸਾਰਾ ਚੰਮ ਸਾੜਦੇ ਇਹਨਾਂ ਦਾ। ਮਜਬੂਰੀ ਹੈ ਸਾਡੀ, ਕੀ ਕਰੀਏ, ਮਜਬੂਰੀ ਦੇ ਵਿੱਚ ਲੱਗੇ ਆ।
ਅੱਛਾ
ਜੀਅ ਤਾਂ ਬਹੁਤ ਕਰਦਾ ਵੀ ਅਸੀਂ ਪੱਖੇ ਪੱਖੇ ਥੱਲੇ ਬੈਠ ਕੇ।
ਜੀ। ਅੱਛਾ, ਇਹ ਦੱਸੋ ਕਿ ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਸਕੀਮਾਂ ਜਿਹੜੀਆਂ ਉਹ ਸਰਕਾਰ ਆ ਜਿਹੜੀ ਉਹ ਲੈ ਕੇ ਆਉਂਦੀ ਹੈਗੀ ਆ। ਇਹ ਸਰਕਾਰ ਨੇ ਕਿਹਾ ਸੀਗਾ ਕਿ ਅਸੀਂ ਆ ਜਿਹੜਾ ਮਜ਼ਦੂਰਾਂ ਦੀ ਜ਼ਿੰਦਗੀ ਦੇ ਵਿੱਚ ਇੱਕ ਬਦਲਾਵ ਲੈ ਕੇ ਆਵਾਂਗੇ, ਇਨਕਲਾਬ ਲੈ ਕੇ ਆਵਾਂਗੇ। ਬਦਲਾਵ ਦਾ ਮਤਲਬ ਹੈਗਾ ਕਿ ਵੱਡੇ ਪੱਧਰ ਦੇ ਉੱਤੇ ਮਜ਼ਦੂਰਾਂ ਦੀ ਜ਼ਿੰਦਗੀ ਦੇ ਵਿੱਚ ਆ ਜਿਹੜਾ ਵੱਡੇ ਪੱਧਰ ਦੇ ਉੱਤੇ ਪਰਿਵਰਤਨ ਆ ਜਾਊਗਾ, ਗਰੀਬੀ ਹੈ ਜਿਹੜੀ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਦੂਰ ਚਲੀ ਜਾਊਗੀ। ਤੁਹਾਨੂੰ ਲੱਗਦਾ ਹੈਗਾ ਮਾਨ ਸਾਹਿਬ ਨੇ ਜਿਹੜੇ ਆਪਦੇ ਵਾਅਦੇ ਪੂਰੇ ਕੀਤੇ ਆ?
ਨਹੀਂ ਕੀਤੇ ਜੀ।
ਜੀ।
ਨਹੀਂ ਕੀਤੇ। ਉਹ ਬੰਦੇ ਨੇ ਲਾਰੇ ਲਾਏ ਆ, ਲੋਕਾਂ ਨੇ ਬਦਲਾਅ ਲਿਆਂਦਾ ਸੀ ਵੀ ਨਵੀਂ ਸਰਕਾਰ ਦੇਖਾਂਗੇ, ਸਾਰੀਆਂ ਸਰਕਾਰਾਂ ਵੇਖ ਲਈਆਂ, ਇਹ ਵੀ ਉਹਨਾਂ ਵਰਗਾ ਹੀ ਨਿਕਲ ਗਿਆ ਜੀ।
ਅੱਛਾ।
ਹਾਂ, ਇਹ ਬੰਦੇ ਨੇ ਵੀ ਲਾਰੇ ਲਾਏ ਆ, ਸਾਡੀ ਸੁਣੀ ਨਹੀਂ ਗਰੀਬਾਂ ਦੀ।
ਹੂੰ।
ਸਭ ਤਕੜਿਆਂ ਨੂੰ ਦਿੱਤਾ ਇਹਨੇ ਸਭ ਕੁਛ, ਸਾਨੂੰ ਦਿੱਤਾ ਹੀ ਕੁਛ ਨਹੀਂ।
ਜੀ। ਅੱਛਾ, ਤੁਸੀਂ ਪਰਿਵਾਰ ਦੇ ਕਿੰਨੇ ਜੀ ਝੋਨਾ ਲਾ ਰਹੇ ਹੋ?
ਅਸੀਂ ਚਾਰ ਜੀ ਲਾ ਰਹੇ ਹਾਂ ਜੀ।
ਜੀ। ਅੱਛਾ, ਤੁਸੀਂ, ਤੁਹਾਡੀ ਵਾਈਫ ਤੇ ਬੱਚੇ ਕੀ ਮੁੰਡਾ ਜਾਂ ਕੁੜੀਆਂ ਦੋ?
ਦੋਨੇ ਬੇਟੇ ਆ ਜੀ।
ਅੱਛਾ।
ਹਾਂ, ਵਾਈਫ ਤੇ ਚਾਰ ਲਾ ਰਹੇ ਆ।
ਪੜ੍ਹਦੇ ਉਹ?
ਹਾਂ, ਦੋਨੇ ਪੜ੍ਹਦੇ ਜੀ।
ਜੀ, ਕਿਹੜੀ ਕਿਹੜੀ ਕਲਾਸ 'ਚੋਂ?
ਇੱਕ ਤਾਂ ਜੀ ਪਲੱਸ 2 ਚ ਹੈ ਤੇ ਇੱਕ BA ਦਾ ਕਰਨਾ ਉਹਨੇ।
ਹੂੰ। ਅੱਛਾ।
ਹਾਂ।
ਅੱਛਾ, ਤੁਹਾਨੂੰ ਲੱਗਦਾ ਹੈਗਾ ਕਿ ਜਿਸ ਤਰ੍ਹਾਂ ਦਾ ਆਸੇ-ਪਾਸੇ ਤੁਸੀਂ ਮਾਹੌਲ ਦੇਖਦੇ ਹੋ, ਹਰ ਤੀਜੇ ਦਿਨ ਖਬਰਾਂ ਆਉਂਦੀਆਂ ਹੈਗੀਆਂ, ਬੱਚਿਆਂ ਦਾ ਕੋਈ ਭਵਿੱਖ ਹੈਗਾ ਪੰਜਾਬ ਦੇ ਵਿੱਚ?
ਨਹੀਂ ਜੀ, ਸਾਨੂੰ ਤਾਂ ਨਹੀਂ ਲੱਗ ਰਿਹਾ।
ਅੱਛਾ।
ਸਰਕਾਰਾਂ ਐਡੀਆਂ ਮਾੜੀਆਂ ਹੋਊਗੀਆਂ, ਜੇ ਸਰਕਾਰਾਂ ਹੀ ਕਰਨ ਤੇ ਆਹ ਹੱਲ ਨਾ ਕਰੀਏ ਸੀ। ਮਿਹਨਤ ਆ ਜਿਹੜੀ ਸੜੀ ਜਾਂਦੀ ਧੁੱਪ ਦੇ ਵਿੱਚ।
ਅੱਛਾ। ਅੱਛਾ।
ਜੇ ਬੱਚਿਆਂ ਦਾ ਸਵਾਰਨ ਕੁਛ, ਹੁਣ ਬੱਚੇ ਨੇ ਪੜ੍ਹ ਲਿਖ ਕੇ ਤੇ ਅਖੀਰੀ ਲਾਈ ਜਾਂਦੇ ਝੋਨਾ, ਕੀ ਕਰਨਗੇ?
ਹਾਂ। ਜੀ। ਅੱਛਾ, ਮਿਹਨਤ ਤਾਂ ਕੋਈ ਵੀ ਮਾੜੀ ਨਹੀਂ ਹੁੰਦੀ। ਤੁਹਾਨੂੰ ਲੱਗਦਾ ਹੈਗਾ ਵੀ ਇਹ ਜੋ ਕੰਮ ਕਰ ਰਹੇ ਹੋ ਇਹਦਾ ਬਣਦਾ ਜੋ ਰੇਟ ਹੈਗਾ ਪੂਰਾ ਪ੍ਰੋਪਰ ਮਿਲ ਰਿਹਾ?
ਦੇਖੋ ਜੀ, ਪਿੰਡ ਲੈਵਲ 'ਤੇ ਸਾਨੂੰ ਚੱਲਣਾ ਪੈਂਦਾ ਜੀ।
ਹੂੰ।
ਪਿੰਡ ਲੈਵਲ ਹੈ ਜਿਹੜਾ, ਪਿੰਡ ਦੇ ਵਿੱਚ ਵਿਗਾੜ ਨਹੀਂ ਕੀਤੀ ਜਾਂਦੀ ਗੀ।
ਹੂੰ।
ਅਤੇ ਬਾਕੀ ਹਰ ਸਾਲ ਹੋ ਗਏ ਸਾਨੂੰ ਝੋਨਾ ਲਾਉਂਦੇ ਨੂੰ, ਸਾਡੇ ਨਾਲ ਕੋਈ ਫਰਕ ਨਹੀਂ ਹੋਇਆ। ਜਿਹੜਾ ਅਸੀਂ ਕਹਿ ਦਿੰਦੇ ਸਾਨੂੰ ਦਿੰਦੇ ਆ।
ਅੱਛਾ।
ਮੇਰੇ ਪਿੰਡ ਦੇ ਵਿੱਚ ਦਿੰਦੇ ਆ ਜੀ।
ਅੱਛਾ, ਤੁਹਾਡੇ ਪਿੰਡ ਦੇ ਵਿੱਚ ਠੀਕ ਆ ਭਾਈਚਾਰਾ ਹੈਗਾ?
ਹਾਂ ਹਾਂ, ਸਾਰਾ ਭਾਈਚਾਰਾ ਜੀ।
ਅੱਛਾ।
ਹਾਂ, ਦਿੰਦੇ ਆ, ਜਿਹੜੀ ਅਸੀਂ ਗੱਲ ਕਹਿ ਦਿੰਦੇ ਆ।
ਹੂੰ।
ਕਦੇ ਨਹੀਂ ਕਦੇ ਫਰਕ ਕੀਤਾ, 150 ਵੱਧ ਦਿੱਤਾ, ਘੱਟ ਨਹੀਂ ਦਿੱਤਾ।
ਅੱਛਾ।
ਹਾਂਜੀ।
ਅੱਛਾ, ਐਤਕੀ ਤੁਹਾਡੇ ਪਿੰਡ ਕਿੰਨਾ ਰੇਟ ਹੈਗਾ?
ਸਾਡੇ ਪਿੰਡ ਜੀ ਕੋਈ ਗੱਲ ਨਹੀਂ ਖੋਲ੍ਹੀ ਗੀ, ਸਭ ਚੁੱਪ ਕਰਕੇ ਲਾਈ ਜਾਂਦੇ।
ਅੱਛਾ।
ਹਾਂ, ਅੰਦਰ ਖਾਤੇ ਸਭ ਨੇ ਪੈਸਾ ਧੇਲਾ ਲਿਆ ਹੋਇਆ ਅਤੇ ਬਾਕੀ ਜਦੋਂ ਪੈਸੇ ਲੈਂਦੇ ਆ ਉਦੋਂ ਹਿਸਾਬ ਕਰਦੇ, ਸਭ ਦਾ ਇੱਕ ਰੇਟ ਹੀ ਹੁੰਦਾ।
ਹੂੰ। ਹੂੰ। ਜੀ। ਅੱਛਾ, ਪਿਛਲੇ ਸਾਲ ਕਿੰਨਾ ਰੇਟ ਸੀ ਤੁਹਾਡੇ?
ਪਿਛਲੇ ਸਾਲ ਸੀ ਸਾਡਾ ਜੀ 3700, ਨਹੀਂ 3700 ਨਹੀਂ, ਸੋਰੀ, 3400 ਸੀਗਾ।
38, 3400, ਠੀਕ, 3600।
3400, 3600, 3600 ਸੀ।
ਅੱਛਾ, 3600 ਰੁਪਇਆ ਸੀ।
ਹਾਂ,
ਅੱਛਾ, ਐਤਕੀ ਲੱਗਦਾ ਹੈਗਾ 4000 ਹੋ ਸਕਦਾ?
ਹੋ ਸਕਦਾ ਜੀ, ਦੇਣਗੇ।
ਅੱਛਾ, 4000 ਦੇ ਨਾਲ ਲੱਗਦਾ ਹੈਗਾ ਕਿ ਘਰ ਦਾ ਪੂਰਾ ਪੈ ਜਾਊਗਾ?
ਦੇਖੋ ਜੀ, ਐਂ ਤਾਂ ਫਿਰ ਪੈਣਾ ਤਾਂ ਕਾਹਦਾ ਤੇ, ਪਰ ਸਾਰਿਆਂ ਦਾ ਫਿਰ ਰਲ ਮਿਲ ਕੇ ਹੋ ਜਾਂਦਾ। ਚੱਲ ਮਹੀਨਾ ਸੀਜ਼ਨ ਆ, ਬੱਚੇ ਵੀ ਲਾ ਲਈਦੇ, ਆਪ ਵੀ ਲੱਗ ਜਾਈਦਾ ਅਤੇ ਸੋਹਣਾ ਟਾਈਮ ਪਾਸ ਹੋ ਜਾਂਦਾ।
ਹੂੰ।
ਫਿਰ ਕੀ ਕਰੀਏ, ਕਰਨਾ ਪਊਗਾ ਜੀ ਸਾਰਿਆਂ ਦੇ ਨਾਲ, ਭੈਣ ਭਰਾਵਾਂ ਨਾਲ।
ਅੱਛਾ। ਜੀ। ਅੱਛਾ ਬਾਈ ਜੀ, ਇੱਕ
ਕੋਸ਼ਿਸ਼ ਤਾਂ ਸਾਡੀ ਇਹ ਹੁਣ ਜਿਵੇਂ ਇਹ ਮਤਲਬ ਕਹਿ ਦਿੰਦੇ ਵੀ ਸਾਡੀ ਤੂੜੀ 5000 ਨੂੰ, ਸਾਡੀ ਕਣਕ ਇੰਨੇ ਨੂੰ, ਸਾਡਾ ਵੀ ਹੱਕ ਮਿਲਣਾ ਚਾਹੀਦਾ।
ਹੂੰ। ਜੀ।
ਇਹ ਸਰਕਾਰਾਂ ਤੱਕ ਆਵਾਜ਼ ਪਹੁੰਚਣੀ ਚਾਹੀਦੀ ਹੈ।
ਜੀ। ਅੱਛਾ ਬਾਈ ਜੀ, ਬਹੁਤ ਸਾਰੀਆਂ ਨਾ ਰੀਝਾਂ ਹੁੰਦੀਆਂ ਆਪਣੇ, ਜੋ ਵੀ ਮਜ਼ਦੂਰ ਤਬਕਾ ਹੁੰਦਾ ਨਾ, ਉਹਨਾਂ ਨੇ ਝੋਨੇ ਦਾ ਸੀਜ਼ਨ ਲਾ ਕੇ, ਚਾਹੇ ਤਾਂ ਇਹ ਹੁੰਦਾ ਵੀ ਕਿਸੇ ਨੇ ਆਪਦੀ ਕੁੜੀ ਦਾ ਵਿਆਹ ਕੀਤਾ ਹੁੰਦਾ, ਉਦੋਂ ਕੋਈ ਕਰਜ਼ਾ ਚੜ੍ਹਿਆ ਹੁੰਦਾ ਉਹ ਲਾਹੁਣਾ ਹੁੰਦਾ ਹੈ ਨਾ, ਜਾਂ ਮੰਨ ਲਾ ਵੀ ਕੋਈ ਘਰੇ ਕੋਈ ਇਹੋ ਜਿਹਾ ਕੋਈ ਕੰਮ ਵਿੱਢਣਾ ਹੁੰਦਾ।
ਹਾਂਜੀ,
ਤੁਸੀਂ ਕੋਈ ਮਨ ਦੇ ਵਿੱਚ ਬਣਾਇਆ ਵੀ ਐਤਕੀ ਝੋਨਾ ਲਾ ਕੇ ਆਹ ਕੁਛ ਕਰਨਾ?
ਅਸੀਂ ਘਰ ਸਵਾਰਨਾ ਜੀ, ਸੋਹਣਾ ਬਣਾਉਣਾ ਘਰ।
ਅੱਛਾ।
ਹਾਂ, ਵੀ ਆਪਦਾ ਬੱਚਿਆਂ ਦਾ ਹੋਰ ਸੋਹਣਾ ਬਣਾ ਦਈਏ, ਕੰਮ ਕਰਦੇ ਹਾਂ।
ਅੱਛਾ।
ਹਾਂ ਤੇ ਹਾਂ, ਪਾਇਆ ਜੀ।
ਅੱਛਾ, ਘਰ ਪਾਇਆ ਹੋਇਆ ਤੁਹਾਡਾ? ਕਿੰਨੇ ਕਮਰੇ ਆ?
ਤਿੰਨ ਕਮਰੇ ਆ ਜੀ।
ਜੀ, ਪਲਸਤਰ ਉਹ?
ਨਹੀਂ ਜੀ, ਪਲਾਸਟਰ ਨਹੀਂ ਹੈ।
ਐਤਕੀ ਇਰਾਦਾ ਹੈਗਾ ਪਲਸਤਰ ਕਰਾ?
ਹਾਂਜੀ, ਪੂਰਾ ਇਰਾਦਾ ਜੀ।
ਜੀ।
ਕਰਨਾ ਜੀ, ਕੋਸ਼ਿਸ਼ ਆ ਪੂਰੀ ਬੱਚਿਆਂ ਦੀ, ਤਾਂ ਹੀ ਲੱਗੇ ਇਸ ਮਿਹਨਤ ਲੱਗਣ ਨਾਲ।
ਜੀ। ਜੀ। ਅੱਛਾ, ਘਰ ਦੇ ਵਿੱਚ ਲੈਟਰੀਨ ਵਾਸ਼ਰੂਮ ਹੈਗਾ?
ਹਾਂਜੀ, ਆਪਦਾ ਹੀ ਬਣਾਇਆ ਜੀ।
ਠੀਕ ਹੈ।
ਬਾਹਲਾ ਨਹੀਂ, ਹਿਸਾਬ ਜਿਹਦਾ ਬਣਿਆ।
ਅੱਛਾ।
ਹਾਂਜੀ।
ਅੱਛਾ, ਇਹ ਦੱਸਿਓ ਕਿ ਜਗ੍ਹਾ ਕਿੰਨੀ ਹੈਗੀ ਤੁਹਾਡੇ ਕੋਲ?
ਜਗ੍ਹਾ ਹੀ ਆਪਣੇ ਕੋਲੇ 8 ਮਰਲੇ ਜੀ।
ਠੀਕ ਹੈ ਜੀ।
8 ਮਰਲੇ ਜਗ੍ਹਾ ਬਣਾਈ ਆ, ਉਹ ਵੀ ਆਪਦੀ ਆ ਮਿਹਨਤ ਕਰਕੇ ਬਣਾਈ ਹੈ।
ਅੱਛਾ।
ਹਾਂ।
ਅੱਛਾ, ਕੀ ਹੁੰਦਾ ਹੈਗਾ ਕਿ 2.5 ਲੱਖ ਆ ਜਿਹੜਾ ਉਹ ਮਿਲਦਾ ਹੈਗਾ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਆ ਜਿਹੜਾ ਮਿਲਦਾ ਹੁੰਦਾ, ਤੁਹਾਨੂੰ ਮਿਲਿਆ ਹੈਗਾ ਕੋਈ?
ਹਾਂਜੀ। ਨਹੀਂ ਜੀ, ਮੈਨੂੰ ਕੁਛ ਨਹੀਂ ਮਿਲਿਆ ਗਾ।
ਅੱਛਾ।
ਸਾਰਾ ਕੁਛ ਮੈਂ ਆਪਦੀ ਮਿਹਨਤ ਨਾਲ ਹੀ ਬਣਾਇਆ।
ਜੀ।
ਪਹਿਲਾਂ ਬੱਚੇ ਪੜ੍ਹਾਏ, ਫਿਰ ਮੈਂ ਆਪ ਬਾਹਰ ਅੰਦਰ ਡਰਾਈਵਰੀ ਲਾਈਨ 'ਤੇ ਕੰਮ ਕਰਦਾ, ਉੱਥੇ ਜਾਂਦਾ ਮਸ਼ੀਨ 'ਤੇ, ਬੰਗਾਲ, ਆਂਧਰਾ ਪ੍ਰਦੇਸ਼ ਸਾਰੇ।
ਹੂੰ ਹੂੰ
ਉੱਥੋਂ ਦੋ ਦੋ ਮਹੀਨੇ ਨਹੀਂ ਮੁੜਦਾ ਗਾ, ਛੋਟੇ ਬੱਚੇ ਛੱਡ ਕੇ ਜਾ ਵੜਦਾ ਸੀਗਾ। ਹੁਣ ਸੌਖਾ ਹੈ।
ਜੀ।
ਆਪਦੀ ਬਾਹਰ ਕਿਰਤ ਕੀਤੀ, ਬੱਚੇ ਪੜ੍ਹਾਏ, ਪਹਿਲਾਂ ਇਕੱਲਾ ਸੀ, ਹੁਣ ਬੱਚੇ ਵੀ ਸਾਥ ਦੇ ਰਹੇ।
ਜੀ। ਅੱਛਾ, ਬਿਜਲੀ ਦਾ ਬਿੱਲ ਆਉਂਦਾ ਤੁਹਾਨੂੰ?
ਨਹੀਂ ਜੀ ਆਉਂਦਾ।
ਨਹੀਂ ਆਉਂਦਾ ਗਾ?
ਨਹੀਂ ਆਉਂਦਾ ਜੀ। ਜਿਹੜੀ ਫੁੱਲ ਫਾਇਦਾ ਜੀ।
ਅੱਛਾ, ਇਸ ਦਾ ਫਾਇਦਾ ਹੈਗਾ ਤੁਹਾਨੂੰ ਇਹਦਾ ਮਤਲਬ? ਜੀ। ਅੱਛਾ, ਕਣਕ ਆ ਜਿਹੜੀ ਪਹਿਲਾਂ ਤੁਹਾਨੂੰ ਕਿੰਨੀ ਆਉਂਦੀ ਸੀਗੀ ਤੇ ਹੁਣ ਪਰਿਵਾਰ ਨੂੰ ਕਿੰਨੀ ਆ ਰਹੀ ਹੈ ਇੱਕ ਜੀ?
ਪਹਿਲਾਂ ਜੀ 6 ਮਹੀਨਿਆਂ ਦੀ 1 ਕੁਆਂਟਲ 20 ਕਿਲੋ ਆ ਰਹੀ ਸੀਗੀ, ਹੁਣ ਆ ਰਹੀ ਹੈ ਜੀ 15 ਕਿਲੋ।
ਹੂੰ ਜੀ। ਤੁਹਾਨੂੰ ਲੱਗਦਾ ਘਟਾਤੀ?
ਨਹੀਂ ਜੀ, ਘਟਾਈ ਨਹੀਂ, ਕਣਕ ਉਨੀ ਹੀ ਹੈ।
ਹੂੰ
ਠੀਕ ਹੈ ਜੀ, ਉਹ ਮਹੀਨਿਆਂ ਦੇ ਹਿਸਾਬ ਦੇ ਕਰਤੀ।
ਅੱਛਾ।
ਹਾਂ।
ਜੀ।
ਤੇ ਪਰ ਜੇ ਇਸ ਇੰਨੀ ਕਣਕ ਨਾਲ ਗੁਜ਼ਾਰਾ ਨਹੀਂ ਹੁੰਦਾ ਗਾ।
ਅੱਛਾ, ਤੁਹਾਨੂੰ ਲੱਗਦਾ 5 ਕਿੱਲੋ ਮਹੀਨੇ ਦੀ ਇੱਕ ਬੰਦੇ ਨੂੰ ਆਉਂਦੀ, ਉਹਦੇ ਨਾਲ ਗੁਜ਼ਾਰਾ ਹੋ ਜਾਂਦਾ?
ਨਹੀਂ ਹੁੰਦਾ ਜੀ।
ਕਿੰਨੀ ਹੋਣੀ ਚਾਹੀਦੀ ਘੱਟੋ ਘੱਟ?
ਘੱਟੋ ਘੱਟ ਤਾਂ ਹੋਣੀ ਚਾਹੀਦੀ ਜੀ 20 ਕਿੱਲੋ ਤਾਂ ਹੋਣੀ ਚਾਹੀਦੀ ਹੈ।
ਇੱਕ ਇੱਕ ਜੀ ਨੂੰ?
ਇੱਕ ਜੀ ਨੂੰ।
ਹੂੰ
ਫੇਰ ਤਾਂ ਹੋ ਸਕਦਾ ਜੀ ਗੁਜ਼ਾਰਾ।
ਅੱਛਾ।
ਹਾਂ।
ਜੀ।
ਠੀਕ ਹੈ ਜੀ।
ਧੰਨਵਾਦ ਜੀ।
ਧੰਨਵਾਦ।